ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇਖੋ ਜੀ ਨਾ ਚਾਕ ਅਤੇ ਘੇਰੇ ਫੋਲਡ ਕਰਨੇ ਦੱਸਾਂਗੇ, ਚਾਹੇ ਸਿੰਪਲ ਕੁੜਤੀ ਦੇ ਨੇ, ਚਾਹੇ ਦੇਖੋ ਇਦਾਂ ਲਾਈਨਿੰਗ ਵਾਲੀ ਕੁੜਤੀ ਦੇ ਨੇ। ਇਹ ਆਪਣੀ ਕੁੜਤੀ ਦੇਖੋ ਜੀ ਸਾਰੀ ਸਟਿਚ ਹੋ ਗਈ, ਲਾਈਨਿੰਗ ਵਾਲੀ ਕੁੜਤੀ ਆ। ਦੇਖੋ ਆਪਣੀ ਮਤਲਬ ਕਿ ਜਿਹੜੀ ਕਮੀਜ਼ ਆਗਾ, ਕੁੜਤੀ ਆ, ਇਹ ਤਕਰੀਬਨ ਸਾਰੀ ਕੰਪਲੀਟ ਆ ਗਈ, ਸਿਰਫ ਤਰਪਾਈ ਕਰਨ ਵਾਲੀ ਰਹਿੰਦੀ ਆ। ਦੇਖੋ, ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਜਦੋਂ ਨਾ ਅਸੀਂ ਕੁੜਤੀ ਸਟਿਚ ਕਰ ਲੈਂਦੇ ਆ, ਤਰਪਾਈ ਕਰਨ ਟਾਈਮ ਸਾਡਾ ਕੱਪੜਾ ਵੱਧ ਘਟ ਜਾਂਦਾ। ਦੇਖੋ ਜੀ, ਪਹਿਲੀ ਗੱਲ ਤਾਂ ਜਦੋਂ ਆਪਾਂ ਨਾ ਸਾਈਡ ਵਾਲੀਆਂ ਪਲੇਟਸ ਪਾ ਲੈਂਦੇ ਆ ਤਾਂ ਕੱਪੜਾ ਉੱਪਰ ਚੱਕਿਆ ਜਾਂਦਾ ਹੈਗਾ, ਠੀਕ ਹੈ ਜੀ। ਜਦੋਂ ਦੇਖੋ ਇਦਾਂ ਆ ਜਾਂਦਾ ਤਾਂ ਜਿਹੜਾ ਫਰੰਟ ਵਾਲਾ ਪੱਲਾ ਹੈ ਉੱਪਰ ਚੱਕਿਆ ਜਾਂਦਾ। ਦੂਸਰੀ ਗੱਲ, ਜਦੋਂ ਨਾ ਆਪਾਂ ਫਰੰਟ ਵਾਲਾ ਪੱਲਾ ਡਾਊਨ ਕਰਕੇ ਸਾਈਡ ਸਿਲਾਈ ਲਾਉਣੇ ਆ, ਆਹ ਵਾਲੀ ਸਾਈਡ ਸਿਲਾਈ ਨਾ, ਮੈਂ ਤੁਹਾਨੂੰ ਵੀਡੀਓ 'ਚ ਪਿਛਲੀ 'ਚ ਦੱਸਿਆ ਵੀ ਹੋਇਆ ਵੀ ਜਿਨ੍ਹਾਂ ਭੈਣਾਂ ਦਾ ਗਲਾ ਪਿੱਛੇ ਜਾਂਦਾ, ਪਿੱਛੇ ਜਾਂਦਾ ਚਾਹੇ ਨਹੀਂ ਜਾਂਦਾ, ਜਿਹੜਾ ਨਾ ਆਹ ਵਾਲੀ ਮਤਲਬ ਕਿ ਆਹ ਵਾਲੀ ਸਿਲਾਈ ਆ ਆਪਣੀ ਸਾਈਡ ਸਿਲਾਈ ਆਹ ਵਾਲੀ, ਇੱਥੋਂ ਆਪਾਂ ਮੋਢੇ ਤੋਂ ਨਾ ਫਰੰਟ ਵਾਲਾ ਪੱਲਾ ਅੱਧਾ ਇੰਚ ਡਾਊਨ ਕਰ ਲਓ। ਜ਼ਿਆਦਾ ਪ੍ਰੋਬਲਮ ਆ ਤੁਹਾਨੂੰ ਬੈਕ ਗਲਾ ਬੈਕ ਫਰੰਟ ਵਾਲਾ ਬੈਕ ਪਿੱਛੇ ਜਾਣ ਦੀ, ਤਾਂ ਤੁਸੀਂ 1 ਇੰਚ ਡਾਊਨ ਕਰ ਲਓ। ਜਦੋਂ ਆਪਾਂ ਉਹ ਡਾਊਨ ਕਰ ਲੈਂਦੇ ਆ ਨਾ, ਆਹ ਦੇਖੋ ਜੀ ਫਰੰਟ ਵਾਲੇ ਪੱਲੇ ਦਾ ਫਰਕ ਪੈ ਜਾਂਦਾ ਗਾ ਇੰਨਾ ਕੁ। ਦੇਖੋ, ਇਹ ਕੋਈ ਐਡੀ ਖਾਸ ਗੱਲ ਨਹੀਂ ਹੁੰਦੀ, ਆਪਾਂ 4 ਇੰਚ ਐਕਸਟਰਾ ਕਟਿੰਗ ਕਰਦੇ ਹੁੰਨੇ ਆ ਜਿੰਨੀ ਲੈਂਥ ਹੁੰਦੀ ਆ। ਦੇਖੋ ਹੁਣ ਨਾ ਆਪਾਂ ਇੱਥੇ ਇੰਚੀ ਟੇਪ ਰੱਖ ਕੇ ਜਿੰਨੀ ਆਪਾਂ ਕੁੜਤੀ ਰੈਡੀ ਰੱਖਣੀ ਆ, ਦੇਖੋ ਇਹਨਾਂ ਦੀ ਕੁੜਤੀ ਆਪਾਂ ਰੱਖਣੀ ਆ 38 ਇੰਚ। ਆ ਲਓ ਜੀ 38 ਤੇ 38 ਤੇ ਦੇਖੋ ਆਪਾਂ ਇੱਥੇ ਆਪਾਂ ਚਾਹੇ ਤਾਂ ਤੁਸੀਂ ਨਿਸ਼ਾਨ ਲਾਉਣਾ ਜਿਹੜਾ, ਚਾਹੇ ਤਾਂ ਤੁਸੀਂ ਉੱਪਰੋਂ ਰੱਖ ਕੇ ਲਾ ਲਓ, ਠੀਕ ਆ ਜੀ, ਵੀ ਉੱਪਰੋਂ ਰੱਖ ਕੇ ਲਾ ਲਿਆ। ਜਿੱਥੇ ਇੱਧਰ ਰੱਖਣਾ ਉੱਥੇ ਜੀ ਦੂਸਰੀ ਸਾਈਡ ਰੱਖਣਾ। ਆ ਦੇਖੋ ਜੀ, ਆਪਾਂ ਦੋਵੇਂ ਪਾਸੇ ਨਿਸ਼ਾਨ ਲਾ ਲਏ। ਆਪਾਂ ਇਹ ਵੀ ਕਰ ਸਕਦੇ ਹਾਂ, ਦੇਖੋ ਜੀ ਇੱਥੋਂ ਨਾਪ ਲਓ ਆਹ ਵਾਲੀ ਜਗ੍ਹਾ ਤੋਂ, ਦੇਖੋ ਇਸ ਤਰ੍ਹਾਂ, ਠੀਕ ਆ ਜੀ, ਇੱਥੋਂ ਨਾਪ ਕੇ ਵੀ ਲਾ ਸਕਦੇ ਆ, ਪਰ ਬਿਲਕੁਲ ਸਹੀ ਤਰੀਕਾ ਇਹ ਹੁੰਦਾ ਆਪਾਂ ਇੱਥੋਂ ਰੱਖ ਕੇ ਨਾਪਣਾ ਜਿੰਨਾ ਤੁਹਾਡੀ ਕੁੜਤੀ ਤੁਸੀਂ ਰੈਡੀ ਰੱਖਣੀ ਆ। ਆਪਾਂ 38 ਕੁੜਤੀ ਰੈਡੀ ਰੱਖੀ ਆ। ਦੇਖੋ ਜੀ, ਆਪਾਂ 38 ਤੇ 38 ਇੰਚ ਤੇ ਨਿਸ਼ਾਨ ਲਾ ਲਿਆ। ਇਹ ਚਾਹੇ ਤਾਂ ਤੁਸੀਂ ਇੱਥੇ ਐਦਾਂ ਕੱਟ ਲਗਾ ਲਓ, ਠੀਕ ਆ ਜੀ, ਪਰ ਕੱਟ ਲਗਾਉਣ 'ਚ ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ ਉਹਨਾਂ ਨੂੰ ਥੋੜੀ ਬਹੁਤੀ ਪ੍ਰੋਬਲਮ ਆ ਜਾਂਦੀ ਆ ਵੀ ਕਈ ਵਾਰੀ ਨਾ ਕੋਈ ਘੇਰਾ ਵੱਡਾ ਹੋ ਜਾਂਦਾ, ਇੱਕ ਘੇਰਾ ਵੱਡਾ ਰਹਿ ਜਾਂਦਾ, ਇੱਕ ਛੋਟਾ। ਇਹ ਆਪਾਂ ਗਲਤੀ ਨਹੀਂ ਕਰਨੀ। ਆ ਲਓ ਜੀ, ਆਪਾਂ ਇਸ ਤਰ੍ਹਾਂ ਲਾਈਨ ਬਣਾ ਲੈਣੀ ਆ। ਆ ਦੇਖੋ ਜੀ, ਜਿਹੜਾ ਐਕਸਟਰਾ ਕੱਪੜਾ ਇਹਦੀ ਤੁਸੀਂ ਕਟਿੰਗ ਨਹੀਂ ਕਰਨੀ, ਇਹਨੂੰ ਆਪਾਂ ਇਹ ਐਦਾਂ ਫੋਲਡ ਕਰਕੇ ਨਾ ਐਦਾਂ ਤਰਪਾਈ ਕਰਾਂਗੇ।
ਠੀਕ, ਸੌਰੀ, ਵੱਡੇ ਬਖੀਏ ਦੇ ਨਾਲ ਸਿਲਾਈ ਲਾਵਾਂਗੇ। ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੇ ਆ ਦੂਜੇ ਪਾਸੇ ਆਪਾਂ ਨਿਸ਼ਾਨ ਕਿੱਦਾਂ ਲਾਉਣਾ। ਆ ਲਓ ਜੀ, ਆਪਾਂ ਇੱਧਰ ਵੀ ਲਾ ਲਿਆ ਤੇ ਆਪਾਂ ਇਸ ਤਰ੍ਹਾਂ ਕਰਕੇ ਇੱਧਰ ਵੀ ਲਾ ਲਿਆ। ਆ ਆਪਾਂ ਪੱਲੇ ਨੂੰ ਚੱਕ ਦੇਣਾ। ਚੱਕਣ ਤੋਂ ਬਾਅਦ ਇਹ ਆਪਾਂ ਐਦਾਂ ਸਕੇਲ ਰੱਖਣਾ, ਡਾਇਰੈਕਟ ਨਹੀਂ ਸਿਲਾਈ ਲਾਉਣੀ। ਆ ਲਓ ਜੀ, ਇਸ ਤਰ੍ਹਾਂ ਇਹ ਤਰੀਕਾ ਜਿਹੜੀਆਂ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ, ਨਹੀਂ ਜਦੋਂ ਆਪਾਂ ਇੱਥੇ ਨਿਸ਼ਾਨ ਲਾ ਲਓ, ਇੱਕ ਇੱਥੇ ਲਾ ਲਓ, ਇੱਥੇ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਐਦਾਂ ਫੜ ਲਓ। ਠੀਕ ਆ ਜੀ, ਹੁਣ ਆਪਾਂ ਤੁਹਾਨੂੰ ਇਹ ਤੇ ਸਿਲਾਈ ਲਾ ਕੇ ਦਿਖਾਉਣੇ ਆ। ਆ ਦੇਖੋ ਜੀ, ਹੁਣ ਆਪਾਂ ਕੀ ਕਰਨਾ, ਜਿੱਥੇ ਨਾ ਆਪਣਾ ਮਤਲਬ ਕਿ ਲਾਈਨ ਬਣਾਈ ਆ, ਉੱਥੇ ਨਾ ਆਪਾਂ ਪ੍ਰੈਸ ਦੇ ਨਾਲ ਐਦਾਂ, ਆ ਦੇਖੋ, ਇੱਥੋਂ ਫੜ ਕੇ ਇਸ ਤਰ੍ਹਾਂ, ਆ ਲਓ ਜੀ, ਬਿਲਕੁਲ ਵੀ ਆਪਣੇ ਘੇਰੇ ਦੇ ਵਿੱਚ ਕੋਈ ਮਤਲਬ ਕਿ ਉੱਚਾ ਨੀਵਾਂ ਨਹੀਂ ਹੋਊਗਾ ਘੇਰਾ। ਇਹ ਹੁਣ ਆਪਾਂ ਇਹਨੂੰ ਦੇਖੋ ਜਿੰਨੀ ਕੁ ਮੋਟੀ ਆਪਾਂ ਫੋਲਡ ਕਰਨੀ ਆ। ਆ ਦੇਖੋ, ਇਹ ਇਸ ਤਰ੍ਹਾਂ, ਆ ਲਓ ਜੀ, ਇਸ ਤਰ੍ਹਾਂ ਫੋਲਡ ਕਰ ਲਓ ਬਹੁਤ ਹੀ ਸਫਾਈ ਦੇ ਨਾਲ, ਕਿਉਂਕਿ ਨਾ ਮਤਲਬ ਕਿ ਆਪਾਂ ਕਹਿ ਦਿੰਦੇ ਆ ਸੂਟ ਸਹੀ ਸਟਿਚ ਹੋ ਗਿਆ ਵੀ ਤਰਪਾਈ ਹੋਈ ਆ। ਜੇ ਆਪਣੇ ਘੇਰੇ ਦੇ ਸਹੀ ਮਤਲਬ ਕਿ ਫੋਲਡ ਕੀਤਾ ਹੋਊਗਾ, ਕੋਈ ਉੱਚਾ ਨੀਵਾਂ ਨਹੀਂ ਹੋਊਗਾ ਆਪਣਾ ਪੱਲਾ, ਠੀਕ ਆ ਜੀ, ਫੇਰ ਆਪਣੇ ਜਿਹੜੇ ਮਤਲਬ ਕਿ ਸੂਟ ਕੰਪਲੀਟ ਹੁੰਦਾਗਾ ਸਹੀ ਤਰੀਕੇ 'ਚ, ਫੇਰ ਆਪਣੇ ਸਹੀ ਤਰੀਕੇ 'ਚ ਜੀ ਸੂਟ ਸਟਿਚ ਹੁੰਦਾਗਾ। ਆ ਲਓ, ਹੁਣ ਇੱਥੋਂ ਐਦਾਂ ਕਰਕੇ ਇੱਥੋਂ ਫੜ ਕੇ ਇਹ ਆ ਲਓ ਜੀ, ਦੋਵੇਂ ਘੇਰੇ ਦੇਖੋ ਜੀ ਆਪਣੇ ਬਿਲਕੁਲ ਬਰਾਬਰ ਨੇ। ਆ ਲਓ ਜੀ, ਬਿਲਕੁਲ ਵੀ ਫਰਕ ਨਹੀਂ ਹੈਗਾ, ਇੱਕ ਰੱਤੀ ਭਰ ਦਾ ਵੀ ਦੇਖੋ ਜੀ ਫਰਕ ਨਹੀਂ ਹੈਗਾ। ਹੁਣ ਆਪਾਂ ਇਹਨੂੰ ਵੀ ਐਦਾਂ ਹੀ ਫੋਲਡ ਕਰ ਲੈਣਾ ਇਸ ਤਰ੍ਹਾਂ, ਇੱਥੋਂ ਫੜ ਲਓ, ਫਿਰ ਉਹ ਬਰਾਬਰ ਬਰਾਬਰ ਫੋਲਡ ਹੋਊਗਾ। ਆ ਲਓ ਜੀ, ਚਾਹੇ ਤੁਸੀਂ ਵੱਡੇ ਬਖੇ ਨਾਲ ਸਿਲਾਈ ਲਾ ਲਓ ਹੁਣ, ਚਾਹੇ ਜੇ ਨਹੀਂ ਵੀ ਲਾਉਣੀ ਤਾਂ ਵੀ ਆਪਾਂ ਇਦਾਂ ਤਰਪਾਈ ਕੰਪਲੀਟ ਕਰ ਸਕਦੇ ਹਾਂ। ਜੋ ਤਰਪਾਈ ਕਰਾਂਗੇ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਆ ਲਓ ਜੀ, ਦੇਖੋ ਆਪਣੇ ਘੇਰੇ ਵਾਲਾ ਕੰਮ ਹੋ ਗਿਆ। ਹੁਣ ਆਪਾਂ ਕੀ ਕਰਨਾਗਾ, ਹੁਣ ਆਪਾਂ ਚਾਕ ਫੋਲਡ ਕਰਨੇ ਨੇ। ਦੇਖੋ ਇਹ ਕੱਪੜਾ ਆਪਣਾ ਸਾਰਾ ਕਿੰਨਾ ਗਾ, ਇਹ ਹੈਗਾ 22 ਇੰਚ। ਜਿਹੜਾ ਆਪਣਾ ਘੇਰਾ ਗਾ ਉਹ ਹੈਗਾ ਆਪਣਾ 18 ਇੰਚ, 18, 18.5 ਇੰਚ ਆ, 22 ਇੰਚ ਆ। ਇੱਥੋਂ ਤੋਂ ਲੈ ਕੇ ਇੱਥੇ ਤੱਕ ਇਹ ਕੱਪੜਾ ਆਪਣਾ 22 ਇੰਚ ਹੈਗਾ। ਆਪਾਂ ਕੀ ਕਰਨਾਗਾ, ਆਪਾਂ ਇੱਥੇ 11 ਇੰਚ ਤੇ ਨਿਸ਼ਾਨ ਲਾਉਣਾ ਇਹਦਾ ਹਾਫ ਕਰਕੇ ਦੋਵੇਂ ਪਾਸੇ। ਇੱਥੋਂ ਇਦਾਂ ਹੀ ਕੱਪੜਾ ਚੱਕ ਕੇ ਇਹ ਐਦਾਂ ਮਾਰਕ ਕਰ ਲਿਆ ਕਰੋ, ਠੀਕ ਹੈ ਜੀ।
ਆਪਣਾ ਘੇਰਾ ਆਪਾਂ 18 ਇੰਚ ਰੱਖਣਾ, 9 ਇੰਚ ਤੇ ਆਪਾਂ ਇੱਧਰ ਨਿਸ਼ਾਨ ਲਾ ਦੇਣਾ। ਠੀਕ ਹੈ ਜੀ, ਇਹ ਲਾਈਟ ਆਪਾਂ ਤੁਹਾਨੂੰ, ਆ ਲਓ ਜੀ, 9 ਇੰਚ ਤੇ ਇੱਧਰ ਤੇ 9 ਇੰਚ ਤੇ ਹੀ ਆਪਾਂ ਲਾ ਦੇਣਾ ਇੱਧਰ। ਠੀਕ ਹੈ ਜੀ, 9 ਪਲੱਸ 9 ਦੇਖੋ ਹੋ ਗਿਆ ਆਪਣਾ ਘੇਰਾ 18 ਇੰਚ। ਹੁਣ ਨਾ ਕਈ ਵਾਰੀ ਆਪਾਂ ਤੁਸੀਂ ਦੇਖਿਆ ਹੋਣਾ, ਜਦੋਂ ਨਾ ਆਪਾਂ ਆਪਣੀ ਕੁੜਤੀ ਮਤਲਬ ਕਿ ਐਦਾਂ ਕਰਕੇ ਦੇਖਦੇ ਆਂਗੇ ਤਾਂ ਇੱਕ ਘੇਰਾ ਟੇਢਾ ਜਾਂਦਾ ਹੁੰਦਾ। ਉਹ ਘੇਰਾ ਟੇਢਾ ਕਿਉਂ ਜਾਂਦਾ ਹੁੰਦਾ? ਆਪਾਂ ਕਈ ਵਾਰੀ ਇਧਰੋਂ ਵੱਧ ਫੋਲਡ ਕਰ ਲੈਂਦੇ ਆ ਜਾਂ ਆਪਾਂ ਤੋਂ ਇਧਰੋਂ ਘੱਟ ਫੋਲਡ ਹੋ ਜਾਂਦਾ। ਫਿਰ ਆਪਾਂ ਕੀ ਕਰਦੇ ਆ, ਆਪਾਂ ਜਿੱਦਾਂ ਘੇਰਾ 18 ਇੰਚ ਰੱਖਣਾ, ਆਪਾਂ ਇੱਥੋਂ ਨਾਪ ਕੇ ਘੇਰਾ 18 ਕਰ ਲੈਂਦੇ ਆ। ਆਹ ਦੇਖੋ ਜੀ, ਇੰਨਾ ਫਰਕ ਪੈ ਗਿਆ। ਉਹ ਘੇਰੇ ਨੇ ਆਪਣੇ ਆਪ ਹੀ ਫਿਰ ਫਰਕ ਪੈਣਾ। ਕਈ ਵਾਰੀ ਇੱਧਰ ਫਰਕ ਪੈ ਜੂ ਤਾਂ ਇੱਧਰੋਂ ਟੇਢਾ ਜਾਣ ਲੱਗ ਜੂ, ਇੱਧਰ ਫਰਕ ਪੈ ਜੂ ਤਾਂ ਇੱਧਰੋਂ ਟੇਢਾ ਜਾਣ ਲੱਗ ਜੂ। ਹੁਣ ਆਪਾਂ ਐਸੇ ਤਰੀਕੇ ਤੇ ਸਿਲਾਈ ਲਾ ਲੈਣੀ ਆ, ਤੁਹਾਨੂੰ ਦਿਖਾਉਣੇ ਆ ਵੀ ਸਿਲਾਈ ਕਿੱਦਾਂ ਲਾਉਣੀ ਆ। ਆ ਲਓ ਜੀ, ਆਪਾਂ ਇਸ ਤਰ੍ਹਾਂ ਦੇਖੋ ਸਿਲਾਈ ਲਾ ਲੈਣੀ ਆ। ਇਹ ਸਿਲਾਈ ਦੇਖੋ ਆਪਾਂ ਵੱਡੇ ਵਖੇ ਦੇ ਨਾਲ ਲਾਉਣੀ ਆ। ਐਸੇ ਤਰ੍ਹਾਂ ਹੀ ਦੇਖੋ ਜੀ ਆਪਾਂ ਦੂਸਰੇ ਆਪਣੇ ਘੇਰੇ ਤੇ ਸਿਲਾਈ ਲਾ ਲੈਣੀ ਆ, ਸੇਮ ਜਿੱਦਾਂ ਇਹ ਤੇ ਲਾਈ ਹੈਗੀ। ਦੇਖੋ ਜੀ ਨਾ, ਜਿੱਥੇ ਆਪਣੇ ਆ ਨਿਸ਼ਾਨ ਲਾਇਆ ਹੋਇਆ ਹੈਗਾ, ਉਸੇ ਨਿਸ਼ਾਨ ਤੋਂ ਆਪਾਂ ਨਾ ਇਹਨੂੰ ਐਦਾਂ ਫੋਲਡ ਕਰ ਲੈਣਾ ਇਸ ਤਰ੍ਹਾਂ, ਇੱਥੇ ਰੱਖ ਕੇ। ਆਹ ਦੇਖੋ ਜੀ, ਇੱਕ ਤਾਂ ਆਪਾਂ ਤੁਹਾਨੂੰ ਘੇਰਾ ਫੋਲਡ ਕਰਨਾ ਦੱਸਤਾ, ਦੂਸਰੀ ਗੱਲ ਮੇਰੀਆਂ ਬਹੁਤ ਭੈਣਾਂ ਦੇ ਇੱਕ ਮੈਸੇਜ ਆਏ ਹੋਏ ਨੇ ਵੀ ਜਿਹੜੀ ਕੁੜਤੀ ਤੇ ਨਾ ਆਪਣੇ ਵੀ ਲਾਈਨਿੰਗ ਲੱਗੀ ਹੁੰਦੀ ਆ ਵੀ ਉਹਦੇ ਚਾਕ। ਆਹ ਦੇਖੋ ਜੀ, ਕੁਛ ਨਹੀਂ ਕਰਨਾ, ਜਿੱਦਾਂ ਆਪਾਂ ਇੱਕ ਨਾ ਲਾਈਨਿੰਗ ਵਾਲੀ ਕੁੜਤੀ ਦੇ ਵਿੱਚ ਆਪਾਂ ਇੱਕ ਲਾਈਨਿੰਗ ਨਾਲ ਅਟੈਚ ਕਰਨੀ ਹੁੰਦੀ ਆ, ਉਹਦੇ ਵਿੱਚ ਦੂਜੇ ਕਮੀਜ਼ ਨਾਲੋਂ ਕੁੜਤੀ ਨਾਲੋਂ ਕੋਈ ਫਰਕ ਨਹੀਂ ਹੁੰਦਾ। ਬਸ ਲਾਈਨਿੰਗ ਐਦਾਂ ਨਾਲ ਅਟੈਚ ਕਰਕੇ ਨਾ ਵੱਡੇ ਵਖੇ ਦੇ ਨਾਲ, ਜਿਵੇਂ ਆਪਾਂ ਦੂਸਰੇ ਸੂਟ ਦੀ ਸਟਿਚਿੰਗ ਕਰਦੇ ਆ, ਸਿਲਾਈ ਕਰਦੇ ਆ, ਆਪਾਂ ਬਿਲਕੁਲ ਉਦਾਂ ਹੀ ਸਿਲਾਈ ਕਰਨੀ ਆ। ਦੇਖੋ ਇੱਥੇ ਹੁਣ ਆਪਾਂ ਰੱਖ ਲਈ ਸੂਈ ਆਪਣੀ ਕੱਪੜੇ ਦੇ ਵਿੱਚ। ਹੁਣ ਆਪਾਂ ਨਾ ਇੱਥੇ ਆ ਦੇਖੋ ਜੀ ਸਿਰੇ ਤੱਕ, ਜਿੱਥੇ ਤੱਕ ਆਪਣੇ ਆ ਚਾਕ ਨੇ, ਇੱਥੋਂ ਫੋਲਡ ਕਰਨਾ ਆਪਾਂ ਕੱਪੜਾ ਇਹ ਇਸ ਤਰ੍ਹਾਂ, ਸਾਰਾ ਆਪਾਂ ਬਰਾਬਰ ਰੱਖਣਾਗਾ। ਇਹਦੇ ਨਾਲ ਦੇਖੋ ਨਾ, ਜਦੋਂ ਆਪਾਂ ਇੱਥੋਂ ਖਿੱਚਾਂਗੇ ਇਸ ਤਰ੍ਹਾਂ, ਇਸ ਤਰ੍ਹਾਂ, ਤਾਂ ਜਿਹੜਾ ਚਾਕ ਆ ਬਿਲਕੁਲ ਸਹੀ ਰਹੂਗਾ। ਕਈ ਵਾਰੀ ਨਾ ਲਾਈਨਿੰਗ ਵਾਲੀ ਕੁੜਤੀ ਦੇ ਵਿੱਚ ਚਾਕਾਂ 'ਚ ਵਲ ਪੈਂਦੇ ਹੁੰਦੇ ਨੇ, ਉਹ ਵਲ ਵੀ ਨਹੀਂ ਪੈਣਗੇ। ਤੇ ਸਿਰੇ ਤੋਂ ਲੈ ਕੇ, ਸ਼ੁਰੂ ਤੋਂ ਲੈ ਕੇ ਸਿਰੇ ਤੱਕ ਜਿਹੜਾ ਆਪਣਾ ਘੇਰੇ ਦਾ ਤੇ ਚਾਕਾਂ ਦਾ ਜਿਹੜੀ ਮਤਲਬ ਕਿ ਆਪਣੀ ਲੰਬਾਈ ਤੇ ਚੌੜਾਈ ਹੋਊ, ਉਹ ਬਿਲਕੁਲ ਸੇਮ ਹੋਊ। ਹੁਣ ਇੱਥੋਂ ਕੀ ਕਰਨਾ ਆਪਾਂ, ਇਹ ਐਦਾਂ ਕਰ ਲੈਣਾ, ਐਦਾਂ ਕਰਕੇ ਇਹ ਇਸ ਤਰ੍ਹਾਂ ਫੋਲਡ ਕਰ ਲੈਣਾ।
ਇੱਥੇ ਰੱਖ ਕੇ ਆਪਾਂ ਦੇਖੋ ਜੀ ਸੂਈ ਵਿੱਚ ਹੀ ਰੱਖਣੀ ਆ ਆਪਾਂ। ਜਿੱਥੇ ਆਪਣਾ ਨਿਸ਼ਾਨ ਲਾਇਆ ਹੋਇਆ ਦੇਖੋ ਆ ਥੋੜਾ ਜਿਹਾ ਚਾਕ ਦਾ ਕਲਰ ਲਾਈਟ ਆ, ਇਹਨੂੰ ਨਾ ਆਪਾਂ ਐਦਾਂ ਫੋਲਡ ਕਰ ਲੈਣਾ। ਫੋਲਡ ਕਰਕੇ ਆ ਜਿਹੜਾ ਨਾ ਲਾਈਨਿੰਗ ਵਾਲਾ ਕੱਪੜਾ, ਇਹ ਐਦਾਂ ਨਹੀਂ ਹੋਣਾ ਚਾਹੀਦਾ, ਬਿਲਕੁਲ ਬਰਾਬਰ ਹੀ ਹੋਣਾ ਚਾਹੀਦਾ ਜੀ ਇਹ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਆਪਾਂ ਇੱਥੋਂ ਫੜਨਾ ਦੇਖੋ ਸਿਰੇ ਤੋਂ, ਇੱਥੇ ਵਿੱਚ ਆਪਾਂ ਸੂਈ ਰੱਖ ਕੇ, ਕਦੇ ਵੀ ਆਪਾਂ ਨੂੰ ਚਾਕਾਂ 'ਚ ਵਲ ਨਹੀਂ ਪੈਣਗੇ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਸਿਲਾਈ ਲਾ ਲੈਣੀ ਹੈ ਜੀ। ਆਹ ਦੇਖੋ ਜੀ, ਹੁਣ ਆਪਣੀ ਜਿਹੜੀ ਕੁੜਤੀ ਹੈਗੀ ਦੇਖੋ ਇਹ ਬਿਲਕੁਲ ਬਰਾਬਰ ਆ। ਆਹ ਦੇਖੋ ਇੱਥੋਂ ਤੋਂ ਜਦੋਂ ਆਪਾਂ ਨਾ ਫੜਦੇ ਆ ਇਹ ਇਸ ਤਰ੍ਹਾਂ, ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਣੇ ਦੋਵੇਂ ਪਾਸੇ ਦੇਖੋ ਜੀ ਘੇਰੇ ਬਿਲਕੁਲ ਬਰਾਬਰ ਨੇ। ਇਹ ਹੁਣ ਆਪਣੀ ਜਿਹੜੀ ਕੁੜਤੀ ਹੈ ਤੇ ਆਪਾਂ ਬੇਫਿਕਰ ਹੋ ਕੇ ਤਰਪਾਈ ਕਰ ਸਕਦੇ ਆਂਗੇ। ਦੇਖੋ ਪੂਰੀ ਸਫਾਈ ਦੇ ਨਾਲ ਇਦਾਂ ਆਪਾਂ ਘੇਰੇ ਅਤੇ ਚਾਕਾਂ ਨੂੰ ਫੋਲਡ ਕਰ ਸਕਦੇ ਆਂ। ਇਸ ਤਰ੍ਹਾਂ ਦੇਖੋ ਜੀ ਲਾਈਨਿੰਗ ਵਾਲੀ ਕੁੜਤੀ ਦੇ ਉੱਪਰ ਇਸ ਤਰ੍ਹਾਂ ਸਿਲਾਈ ਲੱਗ ਜਾਂਦੀ ਹੈਗੀ। ਇਸ ਤਰ੍ਹਾਂ ਜੀ ਚਾਕ ਅਤੇ ਘੇਰੇ ਫੋਲਡ ਕਰਨ ਦਾ ਇਹ ਬਹੁਤ ਹੀ ਸੌਖਾ ਤਰੀਕਾ ਹੈਗਾ। ਦੇਖੋ ਚਾਕ ਅਤੇ ਘੇਰੇ ਮਤਲਬ ਫੋਲਡ ਕਰ ਲੈਂਦੇ ਆਪਾਂ ਸਾਰੇ, ਬਹੁਤ ਸੌਖਾ ਕੰਮ ਹੈ ਇਹ। ਕਈ ਵਾਰੀ ਆਪਾਂ ਕਾਹਲੀ 'ਚ ਨਾ ਇਦਾਂ ਮਤਲਬ ਕਿ ਕੱਟ ਲਗਾ ਕੇ ਕਰ ਲੈਂਦੇ ਹਾਂ। ਉਹ ਜਿਹੜੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਆਗਾ ਉਹ ਭੈਣਾਂ ਦੇਖੋ ਕਰ ਲੈਂਦੀਆਂ ਨੇ। ਜਿਹੜੀ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ ਉਹਨਾਂ ਤੋਂ ਕਈ ਵਾਰੀ ਵਾਧ ਘਾਟ ਹੋ ਜਾਂਦੀ ਆ, ਉਹਨਾਂ ਨੂੰ ਚਾਕ ਅਤੇ ਘੇਰੇ ਇਦਾਂ ਫੋਲਡ ਕਰਨੇ ਚਾਹੀਦੇ ਨੇ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. ਤੇ ਜਿਹੜੀਆਂ ਮੇਰੀਆਂ ਭੈਣਾਂ ਦੇ ਹੋਰ ਕਮੈਂਟ ਆਏ ਹੋਏ ਨੇ ਵੀ ਦੀਦੀ ਆਹ ਵਾਲੀ ਵੀਡੀਓਜ਼ ਪਾਓ ਜੀ, ਆਪਾਂ ਇੱਕ ਇੱਕ ਕਰਕੇ ਤੁਹਾਡੇ ਲਈ ਸਾਰੀਆਂ ਵੀਡੀਓਜ਼ ਲੈ ਕੇ ਆਵਾਂਗੇ। ਜੋ ਜੋ ਤੁਸੀਂ ਵੀਡੀਓਜ਼ ਕਹੀਆਂ ਨੇ ਆਪਾਂ ਸਾਰੀਆਂ ਪਾਉਣ ਦੀ ਕੋਸ਼ਿਸ਼ ਕਰਾਂਗੇ। ਥੋੜਾ ਜਿਹਾ ਮਤਲਬ ਕਿ ਲੇਟ ਹੋ ਜਾਂਦੇ ਆ, ਉਹਦੇ ਲਈ ਸੌਰੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. ਧੰਨਵਾਦ ਜੀ।